ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਹਿਤ ਦੇ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ ਸਾਡਾ। ਜਦੋਂ ਕੋਈ ਇੰਡਸਟਰੀ 'ਚ ਆਉਂਦਾ ਹੈ, ਕਹਿੰਦੇ ਚਾਹੇ ਉਹ ਪ੍ਰੋਡਿਊਸਰ ਬਣ ਕੇ ਆਉਂਦਾ ਹੈ, ਚਾਹੇ ਉਹ ਐਕਟਰ ਬਣ ਕੇ ਆਉਂਦਾ ਹੈ, ਖਾਸ ਕਰਕੇ ਜਦੋਂ ਪ੍ਰੋਡਿਊਸਰ ਬਣ ਕੇ ਆਉਂਦਾ ਤਾਂ ਆਮ ਲੋਕ ਸਾਡੇ ਗੱਲਾਂ ਕਰਦੇ ਨੇ ਕਿ ਉਹਨੂੰ ਕੋਈ ਮੁੱਲ ਤਾਰਨਾ ਪੈਂਦਾ ਹੈ, ਉਹਨੂੰ ਕੋਈ ਐਂਟਰੀ ਫੀਸ ਦੇਣੀ ਪੈਂਦੀ ਹੈ। ਸੋ ਮੋਹਿਤ ਨੇ ਬਹੁਤ ਵੱਡੀ ਐਂਟਰੀ ਫੀਸ ਦੇ ਕੇ ਇਸ ਫਿਲਮ ਲਾਈਨ 'ਚ ਐਂਟਰੀ ਮਾਰੀ ਹੈ। ਜਦੋਂ ਅਸੀਂ ਪਹਿਲੀ ਫਿਲਮ ਜਿਹੜੀ ਸੱਸ ਕੁੱਟਣੀ ਬਣਾ ਰਹੇ ਸੀ, ਮੈਂ ਵੀ ਉਹਦਾ ਪਾਰਟ ਸੀਗਾ, ਕਿਉਂਕਿ ਉਹ ਫਿਲਮ ਦੀਆਂ ਲੋਕੇਸ਼ਨਾਂ ਤੱਕ ਅਸੀਂ ਸਾਰੀਆਂ ਇਕੱਠਿਆਂ ਦੇਖੀਆਂ, ਪਰ ਜਦੋਂ ਸ਼ੂਟਿੰਗ ਸ਼ੁਰੂ ਹੋਈ ਮੈਨੂੰ ਕਿਸੇ ਕਾਰਨ ਕਰਕੇ ਫੌਰਨ ਜਾਣਾ ਪੈ ਗਿਆ। ਇਸ ਕਰਕੇ ਮੈਂ ਸਕਰੀਨ ਤੇ ਤਾਂ ਨਹੀਂ ਦਿਖਿਆ, ਪਰ ਮੈਂ ਇਹ ਟੀਮ ਦੇ ਨਾਲ ਹਮੇਸ਼ਾ ਰਿਹਾ। ਦੂਜੀ ਗੱਲ ਹੈ, ਕਿਸੇ ਫਿਲਮ ਦਾ ਕਿਸੇ ਫਿਲਮ ਨਾਲ ਕੋਈ ਕੰਪੈਰੀਜ਼ਨ ਨਹੀਂ ਹੁੰਦਾ। ਹਰ ਫਿਲਮ, ਕਿਉਂਕਿ ਹਰ ਅਲੱਗ-ਅਲੱਗ ਮੌਕੇ ਤੇ ਜਦੋਂ ਫਿਲਮ ਆਉਂਦੀ ਹੈ, ਉਹ ਅਲੱਗ ਕਿਸਮ ਦੀ ਫਿਲਮ ਹੁੰਦੀ ਹੈ। ਸਾਡੀ ਇਸ ਫਿਲਮ ਵਿੱਚ ਵੀ ਤੇ ਪਿਛਲੀ ਫਿਲਮ ਦੇ ਵਿੱਚ ਵੀ ਇੱਕ ਕਾਮਨ ਚੀਜ਼ ਜਿਹੜੀ ਸੀਗੀ, ਉਹ ਇਹ ਹੈ ਕਿ ਇਹ ਫੈਮਿਲੀ ਫਿਲਮ ਹੈ। ਸਿਨੇਮਾ ਉਦੋਂ ਗਰੋ ਕਰਦਾ ਹੈ ਜਦੋਂ ਸਾਰੀ ਫੈਮਿਲੀ ਸਿਨੇਮੇ 'ਚ ਜਾਂਦੀ ਹੈ। ਸੋ ਇਸ ਕਰਕੇ ਇਸ ਫਿਲਮ ਨੂੰ ਅੱਸੀ ਸਾਲ ਦਾ ਬਜ਼ੁਰਗ ਵੀ ਦੇਖੂਗਾ, ਇਸ ਸਾ- ਇਸ ਫਿਲਮ ਨੂੰ ਦਸ ਸਾਲ ਦਾ ਬੱਚਾ ਵੀ ਦੇਖੂਗਾ, ਵੀਹ ਸਾਲ ਦੀ ਸਾਡੀ ਧੀ ਵੀ ਦੇਖੂਗੀ, ਚਾਲੀ ਸਾਲ ਦੀ ਸਾਡੀ ਭੈਣ ਵੀ ਦੇਖੂਗੀ। ਇਹ ਫਿਲਮ ਇੱਕ ਫੈਮਿਲੀ ਪੈਕੇਜ ਫਿਲਮ ਹੈ। ਦੂਜੀ ਗੱਲ ਇਹ ਹੈ ਕਿ ਜਿਵੇਂ ਜਿਵੇਂ ਸਾਡੀਆਂ ਜਿਹੜੀਆਂ ਵੱਡੀਆਂ ਫੈਮਿਲੀਜ਼ ਨੇ ਉਹ ਛੋਟੀਆਂ ਹੁੰਦੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਇੱਕ ਪਿਆਰ ਸੀ, ਇੱਕ ਭਾਵਨਾ ਸੀਗੀ, ਸਾਡੇ ਰਿਸ਼ਤਿਆਂ ਦੀਆਂ ਮੋਹ ਦੀਆਂ ਤੰਦਾਂ ਸੀ, ਉਹ ਖਤਮ ਹੁੰਦੀਆਂ ਜਾਂਦੀਆਂ ਨੇ। ਜਿਵੇਂ ਜਿਵੇਂ ਸਾਨੂੰ ਲੱਗਦਾ ਹੈ ਕਿ ਸਮਾਜ ਤਰੱਕੀ ਕਰਦਾ ਹੈ ਤੇ ਸਮਾਜ ਦੀ ਨੇ ਸਪੀਡ ਫੜ ਲਈ ਹੈ ਇੱਕ, ਉਹ ਸਪੀਡ 'ਚ ਅਸੀਂ ਰਿਸ਼ਤੇ ਨਾਤਿਆਂ ਨੂੰ ਗੁਆ ਰਹੇ ਹਾਂ ਕਿਤੇ। ਸੋ ਉੱਥੇ ਇੱਕ ਇਹ ਪਿਆਰਾ ਮੈਸੇਜ ਵੀ ਹੈ ਕਿ ਸਾਡੇ ਰਿਸ਼ਤੇ ਨਾਤੇ ਕਿਵੇਂ ਉਹਨਾਂ ਦੀ ਬੌਂਡਿੰਗ ਹੋਣੀ ਚਾਹੀਦੀ, ਕਿਵੇਂ ਰਹਿਣੀ ਚਾਹੀਦੀ ਹੈ। ਸੋ ਮੈਂ ਸਮਝਦਾ ਕਿ ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਐਕਸ਼ਨ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਕਮੇਡੀ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲ ਰੋਮਾਂਟਿਕ ਫਿਲਮਾਂ ਆਉਂਦੀਆਂ ਨੇ, ਉੱਥੇ ਸਾਨੂੰ ਇਹੋ ਜਿਹੇ ਫੈਮਿਲੀ ਸਿਨੇਮੇ ਦੀ ਲੋੜ ਹੈ, ਉੱਥੇ ਸਾਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ ਜੋ ਸਾਡੀ ਫੈਮਿਲੀਜ਼ ਨੂੰ ਪ੍ਰਮੋਟ ਕਰਦੀ ਹੈ, ਜਿਹੜੀ ਸਾਨੂੰ ਇਹ ਦੱਸਦੀ ਹੈ ਸ- ਅਸੀਂ ਸਿਨੇਮੇ 'ਚ ਇੰਜੋਏ ਤਾਂ ਕਰਦੇ ਹੀ ਹਾਂ ਜਾ ਕੇ। ਸਾਡੀਆਂ ਜਿਹੜੀਆਂ ਗਿੱਧਿਆਂ 'ਚ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਬੋਲੀਆਂ ਪਾਉਂਦੀਆਂ ਸੀ, ਉਹ ਬੋਲੀ ਦੇ ਆਧਾਰ ਤੇ ਫਿਲਮ ਹੈ ਇਹ। ਸੋ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਲਚਰਲ ਫਿਲਮ ਦੇਖ ਰਹੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬੱਚੇ, ਸਾਡੀਆਂ ਬੱਚੀਆਂ ਅ, ਸਾਡੇ ਮੁਲਕ ਤੋਂ ਦੂਜੇ ਕੰਟਰੀ ਦੇ ਵਿੱਚ ਪ੍ਰਵਾਸ ਕਰ ਗਏ, ਉਹ ਸਾਡੇ ਕਲਚਰ ਨੂੰ ਮਿਸ ਕਰਦੇ ਨੇ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉਧਰ ਫਿਲਮ ਦੇਖਦੀਆਂ ਨੇ ਇਹ ਦੂਜੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਦਾ ਕੋਈ ਵਿਆਹ ਅਟੈਂਡ ਕੀਤਾ ਹੈ। ਉਹਨਾਂ ਨੂੰ ਲੱਗਦਾ ਅਸੀਂ ਪੰਜਾਬ ਦੇ ਵਿੱਚ ਇੱਕ ਮਹੀਨਾ ਰਹਿ ਕੇ ਆਏ ਹਾਂ। ਸੋ ਮੈਨੂੰ ਲੱਗਦਾ ਹੈ ਸਾਡਾ ਫਰਜ਼ ਹੈ, ਅਸੀਂ ਕਲਚਰ ਦੇ ਨਾਲ ਜੋੜ ਕੇ ਰੱਖ ਰਹੇ ਹਾਂ। ਜਿੱਥੇ ਅਸੀਂ ਆਪਣੀ ਬੋਲੀ ਦੇ ਪ੍ਰਚਾਰ ਦਾ ਸਾਧਨ ਬਣੇ ਹੋਏ ਹਾਂ, ਜਿੱਥੇ ਅਸੀਂ ਮਾਂ ਬੋਲੀ ਦਾ ਪ੍ਰਚਾਰ ਕਰਦੇ ਹਾਂ, ਉੱਥੇ ਮੈਨੂੰ ਲੱਗਦਾ ਅਸੀਂ ਆਪਣੇ ਇਹੋ ਜਿਹੀਆਂ ਫਿਲਮਾਂ ਦੇ ਨਾਲ ਕਲਚਰ ਦਾ ਪ੍ਰਚਾਰ ਕਰਦੇ ਹਾਂ, ਕਿਉਂਕਿ ਸਿਨੇਮਾ ਉਦੋਂ ਬਚਦਾ ਹੈ ਜਦੋਂ ਸਿਨੇਮੇ 'ਚ ਫੈਮਿਲੀ ਆਉਂਦੀ ਹੈ। ਸੋ ਇਸ ਕਰਕੇ ਅਸੀਂ, ਕਿਉਂਕਿ ਅਸੀਂ ਜਿਵੇਂ ਫਿਲਮ ਬਣਾਈ, ਜਿਵੇਂ ਤਨਵੀ ਹੋਰਾਂ ਨੇ ਕਿਹਾ ਕਿ ਸਾਨੂੰ ਬਹੁਤ ਉਡੀਕ ਸੀ ਕਿ ਕਦੋਂ ਟ੍ਰੇਲਰ ਆਵੇ, ਕਦੋਂ ਫਿਲਮ ਆਵੇ।
ਤੁਹਾਡੇ ਤੋਂ ਬਿਨਾਂ, ਤੁਹਾਡੇ ਲੋਕਾਂ ਤੋਂ ਬਿਨਾਂ, ਪ੍ਰੈਸ ਤੋਂ ਬਿਨਾਂ ਇਹ ਸੰਭਵ ਨਹੀਂ ਹੈ। ਅਸੀਂ ਕੀ ਬਣਾਇਆ ਹਜੇ ਤੱਕ ਸਾਡੇ ਕੋਲ ਹੈ, ਅੱਜ ਤੋਂ ਬਾਅਦ ਤੁਹਾਡੇ ਕੋਲ ਪਹੁੰਚਣਾ ਸ਼ੁਰੂ ਹੋਣਾ, ਤੁਸੀਂ ਲੋਕਾਂ ਤੱਕ ਪਹੁੰਚਾਉਣਾ ਹੈ। ਇਸ ਕਰਕੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਆਪਾਂ ਚੰਗਾ ਸਿਨੇਮਾ ਲੋਕਾਂ ਨੂੰ ਦਈਏ, ਇੱਕ ਐਸਾ ਪਾਵਰਫੁਲ ਸਿਨੇਮਾ ਦਈਏ ਜਿਹਦੇ ਵਿੱਚ ਸਾਡੀ ਪੰਜਾਬੀਅਤ ਹੋਵੇ, ਜਿਹਦੇ ਵਿੱਚ ਸਾਡੇ ਰਿਸ਼ਤਿਆਂ ਦੀ ਗੱਲਬਾਤ ਹੋਵੇ, ਜਿਹਦੇ ਵਿੱਚ ਸਾਡੇ ਕਲਚਰ ਦੀ ਗੱਲਬਾਤ ਹੋਵੇ, ਸਾਡੀ ਫੈਮਿਲੀ ਦੀ ਬੌਂਡਿੰਗ ਦੀ ਗੱਲਬਾਤ ਹੋਵੇ, ਉਹ ਸਿਨੇਮਾ ਅਸੀਂ ਲੋਕਾਂ ਨੂੰ ਦਈਏ। ਇਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ।